ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ, ਤੇ ਸਾਡੇ ਵਿੱਚ ਤੁਸੀਂ ਦੇਖ ਰਹੇ ਹੋ ਅ, ਰੇਲਵੇ ਅ, ਮੁਲਾਜ਼ਮ ਹੈ ਜਿਹੜੇ ਉਰੇ ਦੇ ਰੋਪੜ ਤੋਂ ਜਿਹੜੇ ਅ, ਮੌਜੂਦ ਹੈ। ਹਰ ਸਾਲ ਦੀ ਤਰ੍ਹਾਂ ਇਹ ਵੱਡਾ ਇੱਕ ਉਪਰਾਲਾ ਕਰਦੇ ਆ ਆਪਣੇ ਮਾਂ-ਬਾਪ ਨੂੰ ਲੈ ਕੇ, ਤੇ ਕੀ ਉਪਰਾਲਾ ਕਰਦੇ ਆ ਔਰ ਕੀ ਸਮਾਗਮਾਂ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਭਾਜੀ, ਕੀ ਕਰਾ ਰਹੇ ਹੋ ਜੀ ਕੱਲ੍ਹ ਨੂੰ ਤੁਸੀਂ?
ਅ, ਇਸ ਤਰ੍ਹਾਂ ਜੀ, ਮੇਰਾ ਨਾਮ ਸੁਗਰੀਬ ਚੰਦ, ਚੌਕੀ ਇੰਚਾਰਜ ਰੇਲਵੇ ਪੁਲਿਸ ਰੂਪਨਗਰ ਹੈ।
ਜੀ।
ਅਸੀਂ ਹਰ ਸਾਲ ਆਪਣੇ ਮਾਂ-ਬਾਪ ਦੀ ਯਾਦ ਵਿੱਚ ਮੈਂ ਇੱਕ ਬਲੱਡ ਡੋਨੇਟ ਕੈਂਪ ਇੱਥੇ ਰੋਪੜ ਰੇਲਵੇ ਸਟੇਸ਼ਨ 'ਤੇ ਛੇ ਜੂਨ ਨੂੰ, ਹਰ ਛੇ ਜੂਨ ਨੂੰ ਔਰਗਨਾਈਜ਼ ਕਰਦਾ ਅਤੇ ਇਸ ਵਾਰ ਵੀ ਛੇ ਜੂਨ ਨੂੰ ਅਸੀਂ ਬਲੱਡ ਡੋਨੇਟ ਕੈਂਪ ਲਗਾ ਰਹੇ ਹਾਂ ਉਹਨਾਂ ਦੀ ਯਾਦ ਵਿੱਚ।
ਜੀ।
ਬਾਰ੍ਹਵਾਂ ਵਿਸ਼ਾਲ ਕੈਂਪ ਹੈ। ਸਾਰੇ ਨਾਕਾ ਨਿਵਾਸੀਆਂ, ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਜਿਹੜਾ ਵੀ ਬਲੱਡ ਡੋਨੇਟ ਕਰਨਾ ਚਾਹੁੰਦਾ ਹੈ ਤਾਂ ਉਹ ਇੱਥੇ ਜ਼ਰੂਰ ਪਹੁੰਚੇ। ਸਵੇਰੇ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਟਾਈਮ ਹੈ। ਉਹ ਤੋਂ ਬਾਅਦ ਲੰਗਰ ਵੀ ਵਰਤਿਆ ਜਾਊਗਾ। ਅਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਖੂਨਦਾਨ ਕਰਨਾ ਬਹੁਤ ਜ਼ਰੂਰੀ ਹੈ। ਜਿਹੜਾ ਆਪ ਕਰ ਸਕਦਾ ਤਾਂ ਉਹ ਜ਼ਰੂਰ ਕਰੇ, ਕਿਉਂਕਿ ਖੂਨਦਾਨ ਮਹਾ ਮਹਾਂਦਾਨ ਹੁੰਦਾ ਆ। ਇਹਦੇ ਨਾਲ ਕਈਆਂ ਦੀ ਜਾਨ ਬਚ ਜਾਂਦੀ ਹੈ, ਕਈਆਂ ਨੂੰ ਐਮਰਜੈਂਸੀ ਲੋੜ ਹੁੰਦੀ ਆ। ਜਦੋਂ ਵੀ ਤੁਸੀਂ ਅਸੀਂ ਸਾਨੂੰ ਯਾਦ ਕਰ ਸਕਦੇ ਹਾਂ, ਆਪਾਂ ਤੁਹਾਡੇ ਲਈ ਹਾਜ਼ਰ ਹਾਂ ਹਰ ਟਾਈਮ। ਅਗਰ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਆ, ਉਹ ਸਾਨੂੰ ਯਾਦ ਕਰ ਸਕਦਾ ਆ। ਅਤੇ ਕਿਰਪਾ ਕਰਕੇ ਸਾਡੀ ਤਾਂ ਇਹੀ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ ਅਤੇ ਇੱਥੇ ਬਲੱਡ ਡੋਨੇਟ ਕੈਂਪ ਨੂੰ ਤੁਸੀਂ ਉਹ ਕਰੋ ਅਤੇ ਇੱਥੇ ਆ ਕੇ ਖੂਨ ਦਿਓ।
ਜੀ, ਤੇ ਅਸੀਂ ਵੀ ਜੀ ਸਟਾਰ ਟੀਮ ਵੱਲੋਂ ਔਰ ਵੀਰ ਜੀ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਵੀ ਜਿਹੜੇ ਇਲਾਕਾ ਨਿਵਾਸੀ ਔਰ ਜਿਨ੍ਹਾਂ ਕੋਲ ਵੀਡੀਓ ਜਾਂਦੀ ਹੈ, ਕੀ ਕੀ ਹੁੰਦਾ ਵੀ ਕਈ ਵਾਰ ਨਾ ਕੋਈ ਅ, ਬਿਮਾਰੀ ਦੇ ਨਾਲ ਗ੍ਰਸਿਤ ਹੁੰਦਾ ਹੈ। ਜਦੋਂ ਅੱਜ ਕੱਲ੍ਹ ਗਰਮੀ ਦਾ ਦਿਨ ਹੈ, ਬਹੁਤ ਜ਼ਿਆਦਾ ਲ- ਖੂਨ ਦੀ ਲੋੜ ਪੈਂਦੀ ਹੈ ਔਰ ਬਹੁਤ ਘੱਟ ਜਿਹੜਾ ਖੂਨ ਆਪਾਂ ਨੂੰ ਮਿਲਦਾ ਹੈ। ਲੇਕਿਨ ਜੇ ਆਪਾਂ ਕੋਈ ਖੂਨ ਦਾਨ ਕਰ ਸਕਦਾ ਹੈ ਤਾਂ ਤੁਸੀਂ ਵੱਡੀ ਗਿਣਤੀ ਦੇ ਵਿੱਚ ਜ਼ਰੂਰ ਪਹੁੰਚੋ ਰੇਲਵੇ ਸਟੇਸ਼ਨ ਦੇ ਉੱਤੇ। ਕੱਲ੍ਹ ਨੂੰ ਛੇ ਜੂਨ ਨੂੰ ਹਰ ਸਾਲ ਦੀ ਤਰ੍ਹਾਂ ਜਿਹੜਾ ਸਮਾਗਮ ਕਰਵਾਇਆ ਜਾ ਰਿਹਾ ਔਰ ਕੱਲ੍ਹ ਨੂੰ ਰੇਲਵੇ ਸਟੇਸ਼ਨ ਦੇ ਉੱਤੇ ਹੀ ਜਿਹੜਾ ਇਹ ਕੈਂਪ ਲੱਗਿਆ ਜਾਣਾ ਨੌ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜਿਹੜਾ ਹੈਗਾ, ਅ, ਉਹ ਵੀ ਇਹ, ਅ, ਉਰੇ ਜਿਹੜਾ ਕੈਂਪ ਜ਼ਰੂਰ ਪਹੁੰਚੋ। ਔਰ ਅ, ਬਾਈ ਜੀ, ਕੋਈ ਗੈਸਟ, ਚੀਫ ਗੈਸਟ ਕੌਣ ਆ ਰਹੇ ਜੀ ਕੱਲ੍ਹ ਨੂੰ?
ਚੀਫ ਗੈਸਟ ਸਾਡੇ ਐਸ ਐਸ ਪੀ ਸਾਹਿਬ ਨਾਲ ਗੱਲਬਾਤ ਚੱਲ ਰਹੀ ਹੈ।
ਜੀ ਜੀ।
ਅਗਰ ਘੱਲੂਘਾਰਾ ਹਫ਼ਤਾ ਚੱਲ ਰਿਹਾ ਹੈ, ਅਗਰ ਫਰੀ ਹੋਏ ਤਾਂ ਜ਼ਰੂਰ ਆਉਣਗੇ, ਨਹੀਂ ਤਾਂ ਜ਼ਰੂਰ ਆਪਣੇ ਉਹ ਕਿਸੇ ਸਬੋਰਡੀਨੇਟ ਨੂੰ ਜ਼ਰੂਰ ਭੇਜਣਗੇ।
ਜੀ ਜ਼ਰੂਰ। ਤੇ ਅ, ਫਿਰ ਅਪੀਲ ਕੀਤੀ ਜਾਂਦੀ ਹੈ ਵੀ ਕੱਲ੍ਹ ਛੇ ਜੂਨ ਨੂੰ ਤੁਸੀਂ ਰੋਪੜ ਰੇਲਵੇ ਸਟੇਸ਼ਨ ਦੇ ਉੱਤੇ ਨੌ ਤੋਂ ਇੱਕ ਵਜੇ ਦੇ ਵਿੱਚ ਵਿੱਚ ਜਦੋਂ ਵੀ ਤੁਹਾਨੂੰ ਟਾਈਮ ਲੱਗਦਾ ਹੈ, ਜਿਹੜੇ ਵੀ ਅ, ਵਿਅਕਤੀ ਹੈ ਖੂਨਦਾਨ ਕਰਨ ਅ, ਦਾਨ ਕਰਨਾ ਚਾਹੁੰਦੇ ਆ, ਉਹ ਜ਼ਰੂਰ ਪਹੁੰਚੋ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ।